ਔਰ ਜਿਹੜੇ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲਏ ਆ ਪੰਜਾਬ ਦੇ ਨੌਜਵਾਨਾਂ ਦੇ ਭਵਿੱਖ ਨੂੰ ਸੰਵਾਰਨ ਲਈ, ਇਸ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ, ਕਿਉਂਕਿ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਬਣੀ ਹੈ, ਮਾਨਯੋਗ ਭਗਵੰਤ ਮਾਨ ਜੀ ਬਤੌਰ ਮੁੱਖ ਮੰਤਰੀ, ਸਾਡਾ ਪੂਰਾ ਫੋਕਸ ਰਿਹਾ ਹੈ, ਕਿਉਂਕਿ ਬੜਾ ਵੱਡਾ ਇਸ਼ੂ ਰਿਹਾ ਪੰਜਾਬ 'ਚ ਕਿ ਨੌਜਵਾਨ ਬੇਰੁਜ਼ਗਾਰ ਹੋ ਰਹੇ ਆ, ਨੌਜਵਾਨ ਜਿਹੜੇ ਆ ਉਹ ਮਾਈਗ੍ਰੇਟ ਵੱਡੇ ਸਤਰ ਤੇ ਹੋਏ, ਕਿਤੇ ਨਾ ਕਿਤੇ ਮਾਯੂਸੀ ਦਾ ਆਲਮ ਰਿਹਾ ਪੰਜਾਬ 'ਚ। ਔਰ ਨੌਕਰੀਆਂ ਵੀ ਜਿਹੜੀਆਂ ਸਰਕਾਰੀ ਮਿਲਦੀਆਂ ਸੀ, ਜਾਂ ਤੇ ਬਹੁਤ ਵੱਡੀ ਸਿਫਾਰਿਸ਼ ਨਾਲ ਜਾਂ ਰਿਸ਼ਵਤ ਨਾਲ ਜਾਂ ਕੁਝ ਵੱਡੇ ਰਾਜਨੀਤਿਕ ਟੱਬਰ ਜਿਹੜੇ ਆ, ਜਿਹੜੇ ਰਾਜਨੀਤਿਕ ਸੱਤਾ ਤੇ ਕਬਜ਼ ਰਹੇ, ਉਹਨਾਂ ਦੇ ਪਰਿਵਾਰਾਂ ਨੂੰ ਮਿਲਦੀਆਂ ਸੀ। ਲੇਕਿਨ ਭਗਵੰਤ ਮਾਨ ਜੀ ਦੀ ਸਰਕਾਰ ਆਉਣ ਤੋਂ ਬਾਅਦ ਤਸਵੀਰ ਬਦਲੀ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦਾ ਜਿਹੜਾ ਬ੍ਰੇਨ ਡਰੇਨ ਹੈ, ਉਹਨੂੰ ਰੋਕਿਆ ਜਾਵੇ ਔਰ ਕਾਫੀ ਹੱਦ ਤੱਕ ਇਹਦੇ ਤੇ ਅਸੀਂ ਸਫਲ ਹੋਏ ਹਾਂ। ਉਹ ਬੜਾ ਕੰਸਟਰਕਟਿਵ ਔਰ ਜ਼ਰੂਰੀ ਵਿਸ਼ਾ ਲੈ ਕੇ ਮੈਂ ਤੁਹਾਡੇ ਸਾਹਮਣੇ ਅੱਜ ਰੂਬਰੂ ਹੋਇਆ। ਭਗਵੰਤ ਮਾਨ ਜੀ ਦੀ ਸਰਕਾਰ ਨੇ ਪਿਛਲੇ ਤਕਰੀਬਨ ਢਾਈ ਸਾਲਾਂ 'ਚ ਪੰਤਾਲੀ ਹਜ਼ਾਰ ਸੱਤ ਸੌ ਅੱਠ ਸਰਕਾਰੀ ਨੌਕਰੀਆਂ ਦਿੱਤੀਆਂ ਹੈ ਨੌਜਵਾਨਾਂ ਨੂੰ। ਇਹ 'ਚ ਖਾਸ ਗੱਲ ਜਿਹੜੀ ਹੈ ਉਹ ਇਹ ਆ ਵੀ ਕੋਈ ਇੱਕ ਬੰਦਾ, ਨਾਟ ਅ ਸਿੰਗਲ ਪਰਸਨ, ਇਹ ਨਹੀਂ ਕਹਿ ਸਕਦਾ ਕੋਈ ਰਿਸ਼ਵਤ ਚੱਲੀ ਆ, ਕੋਈ ਭਾਈ ਭਤੀਜਾਵਾਦ ਹੋਇਆ, ਕੋਈ ਸਿਫਾਰਿਸ਼ ਲਾਉਣੀ ਪਈ ਕਿਸੇ ਲੀਡਰ ਦੇ ਕਹਿਣ ਤੇ। ਨਹੀਂ, ਪੰਤਾਲੀ ਹਜ਼ਾਰ ਸੱਤ ਸੌ ਅੱਠ ਨੌਕਰੀਆਂ ਦਿੱਤੀਆਂ ਸਰਕਾਰੀ ਤੇ ਟੋਟਲੀ ਮੈਰਿਟ ਤੇ ਦਿੱਤੀਆਂ, ਕਾਬਲੀਅਤ ਤੇ ਦਿੱਤੀਆਂ, ਨੌਜਵਾਨਾਂ ਦੇ ਭਵਿੱਖ ਨੂੰ ਸੰਵਾਰਨ ਲਈ ਦਿੱਤੀਆਂ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ ਦਿੱਤੀਆਂ, ਬ੍ਰੇਨ ਡਰੇਨ ਰੋਕਣ ਵਾਸਤੇ ਦਿੱਤੀਆਂ। ਔਰ ਉਹਦੇ 'ਚ ਵੀ ਅਸੀਂ, ਜੇ ਮੈਂ ਤੁਹਾਡੇ ਸਾਹਮਣੇ ਕੁਝ ਅੰਕੜਾ ਰੱਖਾਂ ਡਿਪਾਰਟਮੈਂਟ ਵਾਈਜ਼, ਤੇ ਗਿਆਰਾਂ ਹਜ਼ਾਰ ਸੱਤ ਸੌ ਨੌਂ ਨੌਕਰੀਆਂ ਸੀ ਐਜੂਕੇਸ਼ਨ, ਸਕੂਲ ਐਜੂਕੇਸ਼ਨ। ਜਿਹੜਾ ਸਕੂਲ ਐਜੂਕੇਸ਼ਨ ਡਿਪਾਰਟਮੈਂਟ, ਇਹ ਪੰਜਾਬ 'ਚ ਇਹ ਗੱਲ ਚੱਲਦੀ ਸੀ ਵੀ ਜਿਹੜਾ ਇਹਦਾ ਮੰਤਰੀ ਬਣ ਜਾਂਦਾ ਉਹ ਦੁਬਾਰਾ ਕਦੇ ਜਿੱਤਦਾ ਵੀ ਨਹੀਂ ਹੈ, ਕਿਉਂਕਿ ਨੌਕਰੀਆਂ ਦੇਣ ਦੀ ਪਰੰਪਰਾ ਹੀ ਬੰਦ ਹੋ ਗਈ ਸੀ। ਔਰ ਭਗਵੰਤ ਮਾਨ ਜੀ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਗਿਆਰਾਂ ਹਜ਼ਾਰ ਸੱਤ ਸੌ ਅੱਠ ਗਿਆਰਾਂ ਹਜ਼ਾਰ ਸੱਤ ਸੌ ਨੌਂ ਨੌਕਰੀਆਂ ਸਕੂਲ ਐਜੂਕੇਸ਼ਨ ਤੇ ਅੱਠ ਹਜ਼ਾਰ ਨੌਂ ਸੌ ਪੱਚੀ ਜਿਹੜੀਆਂ ਰਿਕਰੂਟਮੈਂਟ ਨਵੀਂ ਹੋਈ ਆ ਪਿਛਲੀ ਆਮ ਆਦਮੀ ਪਾਰਟੀ ਸਰਕਾਰ 'ਚ, ਉਹ ਹੋਮ ਅਫੇਅਰਸ ਡਿਪਾਰਟਮੈਂਟ ਦੀ ਅੱਠ ਹਜ਼ਾਰ ਨੌਂ ਸੌ ਪੱਚੀ। ਇਹਦੇ ਨਾਲ ਨਾਲ ਵੱਡੀ ਵੱਡੇ ਜਿਹੜੇ ਫਿਗਰ ਮੈਂ ਦੱਸਾਂ, ਲੋਕਲ ਬਾਡੀ ਜਿਹੜੀ ਹੈ ਉਹਦੇ ਚ ਅਠਤਾਲੀ ਸੌ ਸੱਤਰ, ਤਕਰੀਬਨ ਪੰਜ ਹਜ਼ਾਰ ਨੌਕਰੀਆਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਮੈਰਿਟ ਤੇ ਦਿੱਤੀਆਂ। ਇਹਦੇ ਨਾਲ ਨਾਲ ਚਾਰ ਹਜ਼ਾਰ ਨੌਂ ਸੌ ਤਰਵੰਜਾ ਪਾਵਰ ਡਿਪਾਰਟਮੈਂਟ, ਜਿਹੜਾ ਸਾਡਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਹੈ, ਉਹਦੇ 'ਚ ਤਕਰੀਬਨ ਪੰਜ ਹਜ਼ਾਰ ਨੌਕਰੀਆਂ ਦਿੱਤੀਆਂ। ਇਸ ਤੋਂ ਇਲਾਵਾ ਐਗਰੀਕਲਚਰ ਛੇ ਸੌ ਬਾਨਵੇਂ, ਐਨੀਮਲ ਹਸਬੈਂਡਰੀ 'ਚ ਨੌਂ ਸੌ ਉਣਾਨਵੇਂ, ਬਾਰਾਂ ਸੌ ਚੌਂਤੀ ਕੋਆਪਰੇਟਿਵ ਜਿਹੜਾ ਸਹਿਕਾਰਤਾ ਡਿਪਾਰਟਮੈਂਟ ਹੈ, ਉਹ 'ਚ ਭਗਵੰਤ ਮਾਨ ਜੀ ਦੀ ਸਰਕਾਰ ਨੇ ਢਾਈ ਸਾਲਾਂ 'ਚ ਨੌਜਵਾਨਾਂ ਨੂੰ ਕਾਬਲੀਅਤ ਤੇ ਨੌਕਰੀ ਦਿੱਤੀਆਂ। ਇਹ ਗੱਲ ਜ਼ਰੂਰ ਮੈਂਸ਼ਨ ਕਰਨ ਵਾਲੀ ਹੈ। ਗਵਰਨੈਂਸ ਰਿਫਾਰਮ 'ਚ ਪਬਲਿਕ ਗ੍ਰੀਵੀਅੰਸ ਜਿਹੜੀਆਂ, ਇਸ ਤੋਂ ਇਲਾਵਾ ਹੈਲਥ ਸੈਕਟਰ ਜਿਹੜਾ ਬੜਾ ਇੰਪੋਰਟੈਂਟ ਹੈ, ਜਿਹਦੇ 'ਚ ਮਾਨ ਸਾਹਿਬ ਦੀ ਸਰਕਾਰ ਆਮ ਆਦਮੀ ਪਾਰਟੀ ਦੇ ਏਜੰਡੇ ਤੇ ਰਿਹਾ। ਦਿੱਲੀ ਚਾਹੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਹੋਵੇ, ਚਾਹੇ ਪੰਜਾਬ 'ਚ ਭਗਵੰਤ ਮਾਨ ਜੀ ਦੀ ਸਰਕਾਰ ਹੈ, ਹੈਲਥ ਔਰ ਐਜੂਕੇਸ਼ਨ ਨੂੰ ਅਸੀਂ ਪ੍ਰਾਇਓਰਟੀ ਤੇ ਪ੍ਰਾਇਮਰੀ ਏਜੰਡਾ ਬਣਾ ਕੇ ਚੱਲੇ। ਹੈਲਥ ਐਂਡ ਫੈਮਿਲੀ ਵੈਲਫੇਅਰ 'ਚ ਤੇਰਾਂ ਸੌ ਸੌਰੀ ਤੇਰਾਂ ਸੌ ਉਣਹੱਤਰ ਨੌਕਰੀਆਂ ਸਰਕਾਰੀ ਜਿਹੜੀਆਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਦਿੱਤੀਆਂ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਜਿਹੜੀ ਜੇਲ੍ਹ ਡਿਪਾਰਟਮੈਂਟ ਹੈ ਸਾਡਾ, ਉਹਦੇ ਚ ਨੌਂ ਸੌ ਨੌਂ ਤੇ ਪਬਲਿਕ ਵਰਕਸ ਪੰਜ ਸੌ ਚੌਂਹਠ। ਇੱਕ ਹੋਰ ਰੈਵਨਿਊ ਡਿਪਾਰਟਮੈਂਟ 'ਚ ਵੀ ਜਿਹੜਾ ਬੜਾ ਇੰਪੋਰਟੈਂਟ ਹੈ, ਬਾਈ ਸੌ ਵੀਹ ਨੌਜਵਾਨਾਂ ਨੂੰ ਰਿਕਰੂਟਮੈਂਟ ਜਿਹੜੀ ਆ ਭਗਵੰਤ ਮਾਨ ਜੀ ਦੀ ਸਰਕਾਰ ਨੇ ਦਿੱਤੀ ਆ। ਵਾਟਰ ਰਿਸੋਰਸ 'ਚ ਸਤਾਰਾਂ ਸੌ ਉਣਾਸੀ, ਤਕਰੀਬਨ ਅਠਾਰਾਂ ਸੌ ਨੌਕਰੀਆਂ ਜਿਹੜੀਆਂ ਹੈ ਉਹ ਮਾਨ ਸਾਹਿਬ ਦੀ ਸਰਕਾਰ ਨੇ ਦਿੱਤੀਆਂ। ਔਰ ਪਿਛਲੀ ਚੌਵੀ ਤਰੀਕ ਨੂੰ ਪੰਜ ਸੌ ਛਿਆਸੀ ਜਿਹੜੀਆਂ ਹੈਲਥ ਐਂਡ ਫੈਮਿਲੀ ਵੈਲਫੇਅਰ 'ਚ ਨਵੇਂ ਜਿਹੜੇ ਕਾਰਡ ਲਾਸਟ ਟਾਈਮ ਮੁੱਖ ਮੰਤਰੀ ਜੀ ਨੇ ਨਵੇਂ ਬੱਚਿਆਂ ਨੂੰ ਰਿਕਰੂਟਮੈਂਟ ਦੇ ਵੰਡੇ ਆ, ਅਪਾਇੰਟਮੈਂਟਸ ਲੈਟਰ, ਤੋਂ ਟੋਟਲ ਪੰਤਾਲੀ ਹਜ਼ਾਰ ਸੱਤ ਸੌ ਅੱਠ। ਔਰ ਇਹਦੇ 'ਚ ਜਦੋਂ ਅਸੀਂ ਪਿਛਲੇ ਇਲੈਕਸ਼ਨ 'ਚ ਵੀ ਗਏ ਸੀ ਲੋਕ ਸਭਾ ਦੀਆਂ ਚੋਣਾਂ 'ਚ, ਉਹਦੇ ਸਭ ਤੋਂ ਵੱਡੀ ਜਿਹੜੀ ਗੱਲ ਸਾਹਮਣੇ ਆਈ ਸੀ, ਪਿੰਡਾਂ 'ਚ ਅਸੀਂ ਬਤੌਰ ਕੈਂਡੀਡੇਟ ਮੈਂ ਵੀ ਘੁੰਮਿਆ ਉਦੋਂ, ਲੋਕ ਕਹਿੰਦੇ ਸੀ ਸਾਡੀ ਬੱਚੀ ਨੂੰ, ਸਾਡੇ ਬੇਟੇ ਨੂੰ, ਸਾਡੇ ਭਤੀਜੇ ਨੂੰ, ਸਾਡੇ ਗੁਆਂਢੀ ਨੂੰ ਨੌਕਰੀ ਮਿਲੀ ਆ ਤੇ ਸਿਰਫ ਔਰ ਸਿਰਫ ਸਾਡੀ ਕਾਬਲੀਅਤ ਤੇ ਮਿਲੀ, ਮੈਰਿਟ ਤੇ ਮਿਲੀ ਹੈ, ਸਾਡੀ ਕੋਈ ਸਿਫਾਰਿਸ਼ ਨਹੀਂ ਸੀ, ਨਾ ਸਾਨੂੰ ਲੋੜ ਪਈ, ਨਾ ਕਿਤੇ ਪੈਸਾ ਲੱਗਿਆ। ਨਹੀਂ ਤੇ ਭਗਵੰਤ ਮਾਨ ਜੀ ਦੀ ਸਰਕਾਰ ਆਉਣ ਤੋਂ ਪਹਿਲਾਂ ਪੰਜਾਬ 'ਚ ਨੈਰੇਟਿਵ ਪਰਸੈਪਸ਼ਨ ਸੀ, ਇੱਕ ਧਾਰਨਾ ਸੀ ਕਿ ਜੇ ਬੱਚੇ ਨੂੰ ਨੌਕਰੀ ਤੇ ਲਵਾਉਣਾ ਹੈ ਸਰਕਾਰੀ ਤੇ ਦਸ ਪੰਜਾਹ ਲੱਖ ਰੁਪਏ ਦਾ ਇੰਤਜ਼ਾਮ ਪੇਰੈਂਟਸ ਕਰਕੇ ਰੱਖਦੇ ਸੀ। ਭਗਵੰਤ ਮਾਨ ਜੀ ਦੀ ਸਰਕਾਰ ਨੇ ਇਹ ਇਹ ਜਿਹੜਾ ਧੱਕਾ ਨੌਜਵਾਨਾਂ ਨਾਲ ਹੋ ਰਿਹਾ ਸੀ, ਇਨਜਸਟਿਸ ਸੀ, ਇਹਨੂੰ ਖਤਮ ਕੀਤਾ ਹੈ। ਔਰ ਆਮ ਆਦਮੀ ਪਾਰਟੀ ਦੀ ਇੱਕ ਖਾਸੀਅਤ ਹੈ ਔਰ ਸਾਡੀ ਪ੍ਰਾਇਓਰਟੀ ਹੈ, ਜਿੱਥੇ ਅਸੀਂ ਕਿਸਾਨਾਂ ਨੂੰ, ਨੌਜਵਾਨਾਂ ਨੂੰ, ਹੈਲਥ ਸੈਕਟਰ ਦੀ ਗੱਲ ਕਰਦੇ ਹਾਂ, ਗਵਰਨੈਂਸ ਦੀ ਗੱਲ ਕਰਦੇ ਹਾਂ, ਉੱਥੇ ਸਭ ਤੋਂ ਜ਼ਰੂਰੀ ਚੁਣੌਤੀ ਸੀ ਪੰਜਾਬ ਦਾ ਬ੍ਰੇਨ ਡਰੇਨ ਰੋਕਿਆ ਜਾਵੇ। ਔਰ ਪੰਜਾਬ ਦੇ ਨੌਜਵਾਨਾਂ ਨੂੰ ਕਾਬਲੀਅਤ ਤੇ ਮੈਰਿਟ ਤੇ ਬਿਨਾਂ ਭੇਦਭਾਵ ਤੋਂ, ਬਿਨਾਂ ਸਿਫਾਰਿਸ਼ ਤੋਂ ਨੌਕਰੀਆਂ ਦਿੱਤੀਆਂ। ਔਰ ਇਹਦੇ ਨਾਲ ਜਿੱਥੇ ਲਗਾਤਾਰ ਲੋਕਾਂ ਦਾ ਭਰੋਸਾ ਵੱਧ ਰਿਹਾ, ਉੱਥੇ ਮਾਈਗ੍ਰੇਸ਼ਨ ਤੇ ਵੀ ਠੱਲ ਪੈ ਰਹੀ ਹੈ। ਔਰ ਨੌਜਵਾਨ ਜਿਹੜੇ ਆ, ਜਦੋਂ ਅਸੀਂ ਆਮ ਲੋਕਾਂ 'ਚ ਵਿਚਰਦੇ ਆ ਤੇ ਆਮ ਪਰਿਵਾਰਾਂ ਦੇ ਬੱਚੇ ਆ ਕੇ ਦੱਸਦੇ ਆ ਵੀ ਮੈਨੂੰ ਨੌਕਰੀ ਮਿਲੀ ਆ, ਇਹ ਪੰਜਾਬ ਦੀ ਇੱਕ ਬਿਹਤਰੀਨ ਸਾਈਨ ਹੈ। ਸੋ ਅੱਜ ਪੰਜਾਬ ਦੇ ਨੌਜਵਾਨਾਂ ਲਈ ਕੀਤੇ ਗਏ ਢਾਈ ਸਾਲਾਂ ਦੀ ਨੌਕਰੀਆਂ ਨੂੰ ਕੀਤੇ ਗਏ ਕੰਮਾਂ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ। ਇਸ ਤੋਂ ਇਲਾਵਾ ਤੁਹਾਡਾ ਇਸ ਵਿਸ਼ੇ ਤੇ ਕੋਈ ਸਵਾਲ ਹੈ ਤਾਂ ਤੁਸੀਂ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।
ਮਾਨ ਸਾਹਿਬ, ਕੰਗ ਸਾਹਿਬ, ਇੱਕ ਜਾਖੜ ਸਾਹਿਬ ਦੇ ਚਰਚਾਵਾਂ ਚੱਲ ਰਹੀਆਂ, bjp ਹਾਲਾਂਕਿ ਖੰਡਨ ਕਰ ਰਹੀ ਹੈ। ਕਿਸ ਤਰੀਕੇ ਨਾਲ ਦੇਖਦੇ ਹੋ? ਰਾਜਾ ਵੜਿੰਗ ਹੋਰੀ ਕਹਿ ਰਹੇ ਨੇ ਕਿ ਹੁਣ ਅੱਗੇ ਕਿੱਥੇ ਜਾ ਰਹੇ?
ਦੇਖੋ, ਵੈਸੇ ਤੇ bjp ਦਾ ਆਪਣਾ ਮਾਮਲਾ ਆ ਔਰ ਇਹਦੇ ਤੇ ਕੋਈ ਪੁਸ਼ਟੀ ਤੇ ਇਹਦੀ ਹੋਈ ਨਹੀਂ ਹੈ, ਲੇਕਿਨ ਮੈਨੂੰ ਜ਼ਰੂਰ ਇੰਨਾ ਪਤਾ ਹੈ ਕਿ bjp 'ਚ ਬਹੁਤ ਦੇਰ ਤੱਕ ਜਿਹੜਾ ਵੀ ਕੋਈ ਪੰਜਾਬ ਪੱਖੀ ਹੋਊਗਾ ਬੰਦਾ ਟਿਕ ਨਹੀਂ ਸਕਦਾ। ਇੰਨਾ ਮੈਂ ਬੜਾ ਜ਼ਿੰਮੇਵਾਰੀ ਨਾਲ ਕਹਿ ਸਕਦਾ।